ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚਹਿਲ, ਚਹਿਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਕਾਲਜ ਵਾਲੀ ਸੜਕ ਹੈ ਜਿਹੜੀ, ਬਰਜਿੰਦਰਾ ਕਾਲਜ ਵਾਲੀ, ਉਹ ਸਿੱਧੀ ਚਹਿਲ ਪਿੰਡ ਚ ਆਉਂਦੀ ਹੈ। ਵੈਸੇ ਦੋਸਤੋ, ਬਠਿੰਡੇ ਤੋਂ ਜਿਹੜਾ ਹਾਈਵੇ ਲੰਘਦਾ ਅੱਗੇ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ, ਉਹ ਚਹਿਲ ਪਿੰਡ ਵਿੱਚ ਦੀ ਲੰਘਿਆ, ਸੰਨ ਚ ਫਰੀਦਕੋਟ ਦੇ ਤੇ ਚਹਿਲ ਦੇ ਸੰਨ ਵਿੱਚ ਦੀ ਲੰਘਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਕਰ ਲੈਂਦਾ ਦੋਸਤੋ, ਤੇ ਇਹਦੇ ਕੋਲ ਮੱਝਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ। ਜਿਵੇਂ ਕੱਲ ਇੱਕ ਬਹੁਤ ਚੰਗੀ ਮੱਝ ਇਹਦੇ ਕੋਲੋਂ ਦਿਖਾਈ ਸੀ ਤੇ ਅੱਜ ਫੇਰ ਮੇਰਾ ਦਿਲ ਮੰਨਦਾ ਵੀ ਹਰੇਕ ਨੂੰ ਇਹ ਮੱਝ ਪਸੰਦ ਆ ਜੂਗੀ, ਕਿਉਂਕਿ ਜਿਹੜਾ ਬੂਰੀਆਂ ਨੂੰ ਪਸੰਦ ਕਰਦਾ ਉਹਨਾਂ ਵਾਸਤੇ ਸੋਹਣੇ ਸਿੰਗਾਂ ਦੀ, ਸੋਹਣੇ ਢਾਂਚੇ ਦੀ ਬੂਰੀ ਹੈ। ਤੇ ਜੇ ਕੋਈ ਵੀਰ ਕੱਟੀ ਵਾਲੀ ਮੱਝ ਖਰੀਦਣੀ ਚਾਹੁੰਦਾ ਤਾਂ ਇਹ ਤਾਜ਼ੀ ਸੂਈ ਹੈ ਤੇ ਇਹਨੇ ਕੱਟੀ ਨੂੰ ਜਿਹੜਾ ਉਹ ਜਨਮ ਦਿੱਤਾ। ਬਲੈਕ ਰੰਗ ਦੇ ਵਿੱਚ ਕੱਟੀ ਵੀ ਨਾਲ ਚੰਗੀ ਦਿਸਦੀ ਹੈ। ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ। ਜੱਟੂ ਜਿਹਨੂੰ ਉਹ ਵੀਰ ਤਸੱਲੀ ਕਰਕੇ ਖਰੀਦ ਸਕਦਾ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਮਿਲਦੇ ਆ ਬਾਈ ਨੂੰ। ਗੁਰਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੁਰਵਿੰਦਰ, ਕੱਲ ਹੀ ਵੀਡੀਓ ਪਾਈ ਸੀ ਮੈਨੂੰ ਲੱਗਦਾ ਹਨਾ ਦੂਜੀ?
ਹਾਂਜੀ ਬਾਈ।
ਵਿਕ ਗਈ ਸੀ ਝੋਟੀ ਉਹ?
ਉਹ ਵਿਕ ਗਈ ਸੀ ਬਾਈ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਇਹ ਮੱਝ ਕਦੋਂ ਕੁ ਸੂਈ ਹੈ?
ਇਹ ਰਾਤ ਸੂਈ ਹੈ ਬਈ 3 ਵਜੇ, ਉਹ ਜੇਰ ਪਈ ਹੈ ਇਹਦੀ ਬੱਠਲ ਥੱਲੇ।
ਰਾਤ 3 ਵਜੇ ਸੂਈ ਹੈ?
ਹਾਂਜੀ।
ਦੁੱਧ ਚੋਇਆ ਫਿਰ ਇਹਦਾ?
ਸਵੇਰ ਦੁੱਧ ਚੋਇਆ 3 ਕਿਲੋ, ਨਾਲੇ ਬੱਚੇ ਨੂੰ ਪਿਆਇਆ।
ਠੀਕ ਹੈ, ਬੱਚਾ ਕੱਟੀ ਦੇਤੀ ਇਹਨੇ?
ਕੱਟੀ ਦੇਤੀ, ਬੌਲੇ ਚਾਹੇ ਮੱਝ।
ਠੀਕ ਹੈ, ਕੀ ਡਿਮਾਂਡ ਕਰਦੇ ਹੋ ਇਹਦੀ ਫਿਰ?
ਡਿਮਾਂਡ ਬਾਈ ਜੀ ਇਹਦੀ 95,000 ਰੁਪਏ।
95।
ਲੈਣ ਦੇਣ ਵਾਲੀ ਗੱਲ ਹੀ ਕੀਤੀ, ਭਾਅ ਚ ਲਈ ਤੇ ਭਾਅ ਚ ਹੀ ਦੇਣੀ ਹੈ।
ਠੀਕ ਹੈ, ਓਕੇ, ਖੋਲੀ ਬਈ। ਸੋ ਦੋਸਤੋ, ਵਜਨ ਮੱਝ ਦਾ ਬਹੁਤ ਹੈ, ਸਿੰਗ ਕੁੰਡਿਆਂ ਦੀ ਹੈ। ਰਾਤ 3 ਵਜੇ ਸੂਈ ਹੈ ਤੇ ਸਵੇਰ ਦੁੱਧ ਜਿਹੜਾ ਉਹ ਇਹਦਾ ਬੱਚੇ ਨੂੰ ਵੀ ਰਜਾਇਆ ਹੋਇਆ ਤੇ ਨਾਲ ਦੁੱਧ ਵੀ 3 ਕਿਲੋ ਚੋਇਆ। ਹੁਣ ਤੁਹਾਨੂੰ ਹਵਾਨਾ ਖਾਲੀ ਜਿਹਾ ਦਿਸੂਗਾ, ਥੋੜਾ ਬਹੁਤਾ ਜਿਹੜਾ ਧਾਰਾਂ ਦੁੱਧ ਜਿਹੜਾ ਉਹ ਛੱਡਿਆ ਜਾਂਦਾ ਥਣਾਂ ਦੇ ਵਿੱਚ, ਉਹੀ ਛੱਡਿਆ ਦਿਸੂਗਾ। ਸੋ ਰੇਟ ਇਹਦਾ ਦੱਸੋ 95,000 ਰੁਪਇਆ ਹੈ। ਜਿਹਨੂੰ ਪਸੰਦ ਆਵੇ ਤਾਂ ਉਹ ਵੀਰ ਕਾਲ ਬਾਈ ਨੂੰ ਕਰ ਸਕਦਾ। ਇਹ ਇਹਦਾ ਢਾਂਚਾ ਦੋਸਤੋ, ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਮੱਝ, ਰਾਤ 3 ਵਜੇ ਦੀ ਸੂਈ ਵੀ ਹੈ। ਹਵਾਨਾ ਤੁਸੀਂ ਦੇਖ ਸਕਦੇ ਹੋ ਇਹਦਾ ਇਸ ਟਾਈਮ, ਕਿਉਂਕਿ ਖਾਲੀ ਹਵਾਨਾ, ਤੁਹਾਨੂੰ ਉੱਤੇ ਵੱਟ ਪੈਂਦੇ ਦਿਸਦੇ ਹੋਣਗੇ। ਗੁਰਿੰਦਰ, ਥੋੜੀ ਹੋਰ ਤੋਰ ਦੇ ਬਈ। ਸੋ ਇਹਦੀ ਡਿਮਾਂਡ 95,000 ਆ। ਬਾਕੀ ਆ ਕੇ ਪਸ਼ੂ ਨੂੰ ਦੇਖਣਾ, ਉਹਦਾ ਢਾਂਚਾ, ਉਹਦੀ ਤੋਰ, ਉਹ ਸਾਰਾ ਕੁਝ ਤੁਸੀਂ ਆਪ ਆ ਕੇ ਜਿਹੜਾ ਉਹ ਪਸ਼ੂ ਨੂੰ ਦੇਖਣਾ। ਨੰਬਰ ਸਕਰੀਨ ਉੱਤੇ ਸਿੱਧਾ ਵੀਰ ਦਾ ਜਿਹੜਾ ਉਹ ਚੱਲਦਾ ਰਹਿਣਾ। ਘੁਮਾ ਲਿਆ ਇੱਧਰ ਨੂੰ, ਆਈਂ ਦੀ ਆਈਂ ਫੇਰ।
ਠੰਡੀ ਸੀਲ ਇਹ ਵੀ ਬਹੁਤ ਆ।
ਠੀਕ ਹੈ।
ਰਾਤ ਚੋਈ ਆ ਉਹਦੇ, ਕੋਈ ਔਲ ਨਹੀਂ ਕੀਤੀ, ਕੁਛ ਨਹੀਂ।
ਠੀਕ ਹੈ। ਸੋ ਠੰਡੀ ਸੀਲ ਬਾਈ ਕਹਿੰਦਾ ਇਹ ਵੀ ਬਹੁਤ ਆ ਦੋਸਤੋ ਮੱਝ। ਬਾਕੀ ਹੁਣ ਤੱਕ ਇਹ ਕਿਉਂਕਿ ਹਜੇ ਪੱਠਾ ਨੀਰਾ ਨਹੀਂ ਚੱਕਿਆ, ਉਹਦੇ ਕਰਕੇ ਕੁੱਖ ਤੁਹਾਨੂੰ ਅੰਦਰ ਨੂੰ ਦਿਸੂਗੀ। ਬਿਲਕੁਲ ਤਾਜ਼ੀ ਸੂਈ ਵੀ ਮੱਝ। ਹਵਾਨਾ ਹੁਣ ਤੁਰਦੀ ਤੋਂ ਦੇਖ ਲਓ, ਇੰਨਾ ਕੀ ਦਿਖਾਉਂਦੀ ਹੈ ਹਜੇ, ਕਿਉਂਕਿ ਸ਼ਾਮ ਤੱਕ ਮੱਝ ਦੁਬਾਰਾ ਭਰੂਗੀ। ਬਾਕੀ ਕੇਰਾਂ ਤਾਜ਼ਾ ਸੂਆ ਪਸ਼ੂ ਇੱਕ ਵਾਰ ਥੋੜਾ ਫਿੱਕਾ ਪੈ ਜਾਂਦਾ ਹੁੰਦਾ, ਜਦੋਂ ਪੱਠਾ ਨੀਰਾ ਪੂਰਾ ਚੱਕ ਲੂਗੀ, ਰੱਜਣ ਲੱਗ ਜੂਗੀ। ਸੰਭੀ ਚੰਗੀ ਹੈ, ਖੁਰਾਕ ਦੀ ਤਾਂ ਖੁੱਲੀ ਹੋਊਗੀ, ਖਾਣ ਪੀਣ 'ਚ ਖੁੱਲੀ ਡੁੱਲੀ ਹੋਊਗੀ, ਪਰ ਜਦੋਂ ਸੂਏ ਦਾ ਜਿਹੜਾ ਜ਼ੋਰ ਜਿਹਾ ਘਟੂਗਾ ਇਹਦੇ ਤੋਂ ਤੇ ਉਦੋਂ ਬਾਅਦ 'ਚ ਇਹਨੇ ਅਸਰ ਜਿਹਾ ਘਟੂਗਾ, ਉਦੋਂ ਬਾਅਦ 'ਚ ਇਹਨੇ ਪੂਰਾ ਪੱਠਾ ਨੀਰਾ ਚੱਕ ਲੈਣਾ। ਸੋ ਇਦਾਂ ਦੇ ਦੋਸਤੋ ਇਹਦੇ ਥਣ ਹੈ, ਬੱਚਾ ਇਹਦੇ ਨਾਲ ਕੱਟੀ ਹੈ।
ਕੋਈ ਜਿਵੇਂ ਉਹ ਮੱਝ ਆਪਾਂ ਤੁਹਾਨੂੰ ਕਿਹਾ ਸੀਗਾ, ਉਹੀ ਚੀਜ਼ ਹੈ ਲੈ।
ਠੀਕ ਹੈ। ਸੋ ਇਹ ਵੀ ਦੋਸਤੋ ਸੀਲ ਸ਼ਰੀਫ ਮੱਝ।
ਦੋਨੇ ਦਾ ਫਰਕ ਹੈ, ਕੋਈ ਚੋਈ ਚੱਲੇ ਕੋਈ
ਠੀਕ ਹੈ। ਉਹ ਕੱਟੀ ਜ਼ਰੂਰ ਦੋਸਤੋ ਦੇਖ ਲਓ, ਇਹਦੇ ਵਾਂਗੂ ਹੀ ਵਜਨ ਵਾਲੀ ਕੱਟੀ ਹੈ ਨਾਲ। ਸੋ
ਉਹ ਵੀ ਨਾਲ।
ਰਾਤ ਦੀ ਸੂਈ ਹੈ ਮੱਝ। ਤੇ ਜਿਹੜੀ ਜੇਰ ਦੀ ਬਾਈ ਗੱਲ ਕਰਦਾ ਸੀ ਦੋਸਤੋ, ਇੱਧਰ ਬੱਠਲ 'ਚ ਬਾਪਾ ਹੀ ਰਹਿੰਦੇ ਬਾਈ, ਇੱਧਰ ਥੱਲੇ ਬੱਠਲ ਦੇ ਨੱਪੀ ਹੋਈ ਹੈ, ਬਾਅਦ 'ਚ ਬਾਈ ਸਿੱਟੂਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਬੂਰੀ ਮੱਝ ਵਿਕਾਊ ਸੀ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।